ਆਪਣਾ ਲਖਵੀਰ ਸਿੰਘ ਲੱਭਾ, Maha Punjab U.S.A channel ਤੋਂ। ਅੱਜ ਬਹੁਤ ਵੱਡੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਪੰਜਾਬ ਦੀ ਧਰਤੀ ਦੇ ਲੁਧਿਆਣੇ ਦੇ ਵਿੱਚ ਪਿੰਡ ਮੁੰਡੀਆਂ ਦੇ ਵਿੱਚ ਬਾਬਾ ਬ੍ਰਹਮ ਪ੍ਰਤਾਪ ਜੀ ਦੇ ਯਾਦ ਵਿੱਚ ਹਰ ਸਾਲ ਮੇਲਾ ਕਰਵਾਇਆ ਜਾਂਦਾ। ਸੋ ਉਸੇ ਕੜੀ ਤਹਿਤ ਅੱਜ ਜਿਹੜਾ 7ਵਾਂ 7 ਤਰੀਕ ਦਾ ਆਖਰੀ ਮੇਲਾ ਤੇ ਉਹਦੇ ਵਿੱਚ ਸਾਡੇ ਪੋਲੀਟੀਕਲ ਲੋਕਾਂ ਨੇ ਵੀ ਸ਼ਿਰਕਤ ਕੀਤੀ ਔਰ ਜਿਹੜੇ ਸਾਡੇ ਸਰੋਤੇ ਆ, ਉਹਨਾਂ ਨੇ ਬਹੁਤ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਇਹ ਮੇਲਾ ਚੱਲ ਰਿਹਾ। ਔਰ ਅੱਜ ਪੰਜਾਬ ਦੀਆਂ ਮਹਾਰਥੀ ਟੀਮਾਂ ਜਿਹੜੀਆਂ, ਉਹਨਾਂ ਨੇ ਭਾਗ ਲਿਆ ਤੇ ਉਹਦੇ ਵਿੱਚ ਸਾਡੇ ਇਲਾਕੇ ਦੇ ਕੌਂਸਲਰ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਜੀ, ਜਿਹੜੇ ਕਿ ਸਾਡੇ ਵੱਡੇ ਭਰਾ ਵੀ ਨੇ ਔਰ ਬਹੁਤ ਸਤਿਕਾਰ ਦਿੰਦੇ ਆ ਟਾਈਮ ਟਾਈਮ ਤੇ, ਔਰ ਉਹਨਾਂ ਨਾਲ ਮੈਂ ਗੱਲ ਕਰਨੀ ਚਾਹਾਂਗਾ ਕਿ ਭਾਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ? ਭਾਜੀ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ।
ਇਹ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਨ ਸਪੂਤ ਤਪਸਵੀ ਸ਼੍ਰੀਮਾਨ ਸੰਤ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਔਰ ਮਹਾਨ ਤਪਸਵੀ ਬਾਬਾ ਬ੍ਰਹਮ ਪ੍ਰਤਾਪ ਜੀ ਦੀ ਯਾਦ ਵਿੱਚ ਪਿੰਡ ਮੁੰਡੀਆਂ ਕਲਾਂ ਲੁਧਿਆਣਾ ਵਿਖੇ ਜੋ ਇਹ 64ਵਾਂ ਟੂਰਨਾਮੈਂਟ ਤੇ ਮੇਲਾ ਬੜੀ ਧੂਮਧਾਮ ਨਾਲ ਕਰਾਇਆ ਜਾ ਰਿਹਾ, ਉਸ ਵਿੱਚ ਅਸੀਂ ਸਾਰੇ ਪਿੰਡ ਨਿਵਾਸੀ, ਇਲਾਕਾ ਨਿਵਾਸੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਸਾਲ ਇਸ ਨੂੰ ਧੂਮਧਾਮ ਨਾਲ ਮਨਾਉਂਦੇ ਹਾਂ। ਤੇ ਇਸ ਵਿੱਚ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਮਹਾਰਾਜ ਤੇ ਮਹਾਨ ਤਪਸਵੀ ਬਾਬਾ ਬ੍ਰਹਮ ਪ੍ਰਤਾਪ ਜੀ ਯਾਦ ਵਿੱਚ ਹਰ ਸਾਲ ਇੱਥੇ ਪਾਠਾਂ ਦੀ ਲੜੀ ਚੱਲਦੀ ਆ। ਜੋ ਇੱਥੇ ਗੁਰਦੁਆਰਾ ਸਾਹਿਬ ਬਣਿਆ ਆ, ਹਰ ਹਰ ਧਰਮ ਦਾ ਇਨਸਾਨ ਔਰ ਹਰ ਇਨਸਾਨ, ਜਾਤੀ ਦਾ ਇਨਸਾਨ ਇੱਥੇ ਨਤਮਸਤਕ ਹੁੰਦਾ ਤੇ ਖੁਸ਼ੀਆਂ ਪ੍ਰਾਪਤ ਕਰਦਾ। ਬਹੁਤ ਲੋਕਾਂ ਦੀ ਮਾਨਤਾ, ਦੇਸ਼ ਵਿੱਚ ਵਿਦੇਸ਼ ਵਿੱਚ ਬੈਠੇ ਸੰਗਤ ਦੇ ਵੀ ਸਹਿਯੋਗ ਨੇ। ਅੱਜ ਜੋ ਟੂਰਨਾਮੈਂਟ ਹੋ ਰਿਹਾ, ਇਸ ਵਿੱਚ ਹੈਰੀ ਮੁੰਡੀ USA, ਉਹਨਾਂ ਦੇ ਪਿਤਾ ਜੀ ਸਰਦਾਰ ਬਹਾਰਾ ਸਿੰਘ ਜੀ ਮੁੰਡੀ ਤੇ ਉਹਨਾਂ ਦੇ ਛੋਟੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਜੱਸਾ ਮੁੰਡੀ ਜੀ, ਉਹਨਾਂ ਵੱਲੋਂ 4 ਲੱਖ ਰੁਪਏ ਦੇ ਜੋ ਪ੍ਰਾਈਜ਼ ਨੇ ਕਬੱਡੀ ਦੇ, ਉਹ ਦਿੱਤੇ ਜਾ ਰਹੇ ਨੇ ਯਾਦ ਵਿੱਚ, ਕਿਉਂਕਿ ਪਿੰਡ ਦਾ ਇੱਕ ਸੋਚ ਆ ਕਿ ਸਾਡੀਆਂ ਜਦੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤਾਂ ਉਹਨਾਂ ਦੇ ਬੱਚੇ ਇੰਨੀ ਮਿਹਨਤ ਕਰਕੇ, ਮੁਸ਼ੱਕਤ ਕਰਕੇ ਬਾਹਰ ਦੇਸ਼ ਵਿਦੇਸ਼ ਜਾਂਦੇ ਤੇ ਆਪਣਾ ਦਸੌਂਧ ਕੱਢ ਕੇ ਇਸ ਟੂਰਨਾਮੈਂਟ ਤੇ ਮੇਲੇ ਵਿੱਚ ਯੋਗਦਾਨ ਪਾਉਂਦੇ ਨੇ। ਤੋ ਜਿੱਥੇ ਸਾਡੇ ਮਹੰਤ ਪਰਿਵਾਰ ਦੀਪਾ ਮਹੰਤ ਜੀ, ਰਵਿੰਦਰ ਜੀ, ਦਵਿੰਦਰ ਜੀ ਔਰ ਸੋਨੂ ਜੀ ਤੇ ਉਹਨਾਂ ਦੇ ਪਿਤਾ ਜੀ ਸਰ ਰਿਸ਼ਪਾਲ ਸਿੰਘ ਜੀ ਔਰ ਗੁਰਦਿਆਲ ਦਾਸ ਜੀ ਹੋਣੇ ਹੁੰਦੇ ਸੀ, ਮਹੰਤ ਸਤਪਾਲ ਦਾਸ ਜੀ ਹੁੰਦੇ ਸੀ, ਉਹਨਾਂ ਦੇ ਸੁਪੁੱਤਰ ਨੇ ਪੱਪੂ ਜੀ ਹੋਣੇ, ਸਾਰੇ ਰਲ ਮਿਲ ਕੇ ਮਹੰਤ ਪਰਿਵਾਰ ਵੀ ਇੱਥੇ ਸੇਵਾ ਕਰਦੇ ਆ, ਯੋਗਦਾਨ ਪਾਉਂਦੇ ਨੇ। ਲੇਕਿਨ ਸਾਰੇ ਨਗਰ ਦਾ, ਇਸ ਇਲਾਕੇ ਦਾ ਯੋਗਦਾਨ ਹੁੰਦਾ, ਤਿਲ ਫੁੱਲ ਪਾ ਕੇ ਇਸ ਟੂਰਨਾਮੈਂਟ ਦੇ ਮੇਲੇ ਨੂੰ ਕਾਮਯਾਬ ਕਰਦੇ ਨੇ। ਅਸੀਂ ਵੀ ਇੱਥੋਂ ਹੀ ਖੁਸ਼ੀਆਂ ਪ੍ਰਾਪਤ ਕੀਤੀਆਂ। ਜੇ ਮੈਂ ਵਾਰਡ ਨੰਬਰ 24 ਦਾ ਕੌਂਸਲਰ ਬਣਿਆ ਕਾਂਗਰਸ ਪਾਰਟੀ ਵੱਲੋਂ, ਤਾਂ ਉਸ ਵਿੱਚ ਇਹਨਾਂ ਸਥਾਨਾਂ ਦਾ ਬੜਾ ਯੋਗਦਾਨ ਰਿਹਾ। ਇੱਥੋਂ ਆਸ਼ੀਰਵਾਦ ਮਿਲਦੇ ਨੇ, ਗੁਰੂ ਸਾਹਿਬ ਅੱਗੇ ਜਾਣ ਦੀ ਤਾਕਤ ਬਖਸ਼ਦੇ ਨੇ। ਸੋ ਅਸੀਂ ਸਾਰੇ ਨਗਰ ਦਾ, ਇਲਾਕਾ ਨਿਵਾਸੀਆਂ ਤੇ ਦੇਸ਼ ਵਿਦੇਸ਼ ਬੈਠੀ ਸੰਗਤ ਦਾ, ਜਿਨ੍ਹਾਂ ਨੇ ਇਸ ਟੂਰਨਾਮੈਂਟ ਵਿੱਚ ਯੋਗਦਾਨ ਪਾ ਕੇ ਇਸ ਟੂਰਨਾਮੈਂਟ ਤੇ ਮੇਲੇ ਨੂੰ ਕਾਮਯਾਬ ਕੀਤਾ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਸੰਗਤ ਨੂੰ, ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਇਸ ਟੂਰਨਾਮੈਂਟ ਦੀਆਂ।
ਆ ਭਾਜੀ, ਇੱਕ ਗੱਲ ਹੋਰ ਮੇਰੀ ਕਹਿਣੀ ਬਣਦੀ ਆ, ਜਿਵੇਂ ਪੰਜਾਬ ਨੂੰ ਭੰਡਿਆ ਜਾ ਰਿਹਾ ਵੀ ਇੱਥੇ ਬੱਚੇ ਨਸ਼ਿਆਈ ਹੋ ਗਏ, ਆਹ ਹੋ ਗਿਆ, ਉਹ ਹੋ ਗਿਆ, ਹਰ ਪਾਸੇ ਇੱਕ ਬੋਲ ਬਾਲਾ। ਇੱਥੇ ਦੇਖ ਕੇ ਕਿਵੇਂ ਤੁਹਾਨੂੰ ਲੱਗ ਰਿਹਾ ਵੀ ਇਹ ਸੱਚੀ ਗੱਲ ਹੈ?
ਦੇਖੋ, ਨਸ਼ੇ ਦੀ ਜੀ ਲਤ ਲੱਗ ਚੁੱਕੀ ਹੈ ਪੰਜਾਬ ਦੇ ਵਿੱਚ। ਉਹ ਤੁਸੀਂ ਹੁਣ ਦੇਖਦੇ ਹੀ ਹੋ ਕਿ ਪਿਛਲੇ ਦਿਨੀਂ ਲੇਡੀ ਕਾਂਸਟੇਬਲ ਇੱਕ ਜੋ ਸਰਕਾਰੀ ਦਰਬਾਰੇ ਪਹੁੰਚ ਰੱਖਦੀ ਸੀ, ਉਸ ਦੇ ਕਾਰ ਦੇ ਵਿੱਚ, ਉਸ ਦੀ ਗੱਡੀ ਵਿੱਚੋਂ ਹੈਰੋਇਨ ਫੜੀ ਗਈ। ਅੱਜ ਦੀ ਖਬਰ ਆ ਕਿ ਇੱਕ ਆਮ ਆਦਮੀ ਪਾਰਟੀ ਦਾ ਸਰਪੰਚ ਪਤੀ ਅੱਜ ਫੜਿਆ ਗਿਆ ਹੈਰੋਇਨ ਨਾਲ ਤੇ ਉਹਦੇ ਕੋਲ ਕਿੰਨੇ ਕਿਲੋ ਭੁੱਕੀ ਫੜ ਹੋਈ ਆ, ਕਿੰਨੇ ਕਿਲੋ ਡੋਡੇ ਫੜ ਹੋਏ ਨੇ ਤੇ ਹੈਰੋਇਨ ਫੜ ਹੋਈ ਆ। ਇਹ ਸਭ ਕੁਝ ਪੁਲਿਸ ਦੀ ਮਦਦ ਨਾਲ ਔਰ ਸਰਕਾਰਾਂ ਦੀ ਮਦਦ ਨਾਲ ਹੀ ਚੱਲ ਰਿਹਾ। ਲੇਕਿਨ ਸਰਕਾਰਾਂ ਠੱਲ੍ਹ ਪਾਉਣ ਦੀ ਗੱਲ ਕਰਦੀਆਂ ਨੇ, ਲੇਕਿਨ ਕਿਸੇ ਹੱਦ ਤੱਕ 3 ਸਾਲ ਹੋ ਗਏ ਨੇ ਇਸ ਨੂੰ ਠੱਲ੍ਹ ਪਾਉਣ ਵਿੱਚ ਨਾਕਾਮਯਾਬ ਰਹੀਆਂ ਨੇ ਤੇ ਨਲਾਇਕੀ ਉਹਨਾਂ ਦੀ ਸਾਹਮਣੇ ਆਈ ਹੈ। ਸੋ ਅਸੀਂ ਇਹਨਾਂ ਲੋਕਾਂ ਵਿੱਚ ਵਿਚਰਦੇ ਹਾਂ, ਜਿਹੜੇ ਚੰਗੇ ਨੌਜਵਾਨ ਨੇ, ਖਿਡਾਰੀ ਨੇ, ਇਹ ਤਾਂ ਬਚੇ ਹੋਏ ਨੇ। ਖੇਡਾਂ ਇਸੇ ਲਈ ਕਰਾਉਂਦੇ ਆ ਕਿ ਬੱਚੇ ਜਿਹੜੇ ਆ, ਖਿਡਾਰੀ ਨੇ, ਉਹ ਬਚ ਸਕਣ ਇਹਨਾਂ ਚੀਜ਼ਾਂ ਤੋਂ। ਅੱਜ ਜੋ ਬਾਹਰੀ ਸਟੇਟਾਂ ਚੋਂ ਲੋਕ ਆ ਕੇ ਵਸੇ ਨੇ, ਉਹਨਾਂ ਨੇ ਜ਼ਿਆਦਾਤਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਖਰਾਬ ਕੀਤਾ, ਘਾਣ ਕੀਤਾ, ਕਿਉਂਕਿ ਉਹਨਾਂ ਦੀ ਪਹਿਚਾਣ ਕਰਨੀ ਬਹੁਤ ਔਖੀ ਹੋਈ ਆ। ਲੱਖਾਂ ਵਿੱਚ ਲੋਕ ਇਹ ਬਾਹਰਲੇ ਸਟੇਟਾਂ ਚੋਂ ਆ ਕੇ ਰਹਿ ਰਹੇ ਨੇ ਤੇ ਉਹਨਾਂ ਦੀ ਪਹਿਚਾਣ ਕਰਨੀ ਔਖੀ ਹੈ, ਨਸ਼ਾ ਵੇਚ ਰਹੇ ਨੇ।
ਸੋ ਕੁੱਲ ਮਿਲਾ ਕੇ ਗੱਲ ਇਹ ਬਣਦੀ ਆ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੋ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵੱਡਾ ਮੈਸੇਜ ਤੁਹਾਡਾ ਪੂਰੇ ਵਰਲਡ ਵਿੱਚ ਜਾਣਾ, ਕਿਉਂਕਿ ਸਾਡਾ Maha Punjab ਜਿਹੜਾ ਚੈਨਲ ਆ USA, ਉਹ ਸਦਾ ਤਤਪਰ ਰਹਿੰਦਾ ਵੀ ਅਸੀਂ ਕੁਝ ਨਾ ਕੁਝ ਸਮਾਜ ਦੇ ਭਲੇ ਵਾਸਤੇ ਕੋਈ ਚੰਗਾ ਕੰਮ ਕਰਦੇ ਰਹੀਏ। ਸਰਕਾਰਾਂ ਆਉਣੀਆਂ ਨੇ, ਸਰਕਾਰਾਂ ਜਾਣੀਆਂ ਨੇ। ਬਹੁਤ ਬਹੁਤ ਧੰਨਵਾਦ ਜੀ।